Jan Hetaishi, T R P नहीं, भरोसा आपका।
ਨਾਮ ਰਿਸ਼ੀ ਜੇਠੀ ਹੈ, ਇਹ ਮੇਰੇ ਧਰਮ ਪਤਨੀ ਜੀ ਹੈ ਸਾਕਸ਼ੀ ਜੇਠੀ, ਇਹ ਸਾਡੇ ਮਯੰਕ ਭਈਆ ਹੈਗੇ ਹੈ, ਇਹ ਸਾਡੇ ਸਾ- ਸਿਲਕੀ ਦੀਦੀ ਹੈ ਇਹਨਾਂ ਦੇ ਮੈਡਮ, ਤੇ ਵਰਿੰਦਾਵਨ ਤੋਂ ਇਹ ਵਧਾਈ ਲੈ ਕੇ ਆਏ ਸੀਗੇ, ਜਿਹਦੇ ਨਾਲ ਠਾਕੁਰ ਜੀ ਦੀ ਅਸੀਮ ਕਿਰਪਾ ਨਾਲ ਰਾਧਾ ਰਾਣੀ ਦਾ ਇਹ ਪ੍ਰੋਗਰਾਮ ਹੋਇਆ ਹੈ। ਇਹ ਸਾਡਾ ਜਿਹੜਾ ਪਰਿਵਾਰ ਹੈ, ਰਾਧਾ ਸੰਕੀਰਤਨ ਮੰਡਲ ਪਰਿਵਾਰ, ਇਹ ਪਹਿਲੀ ਵਾਰੀ ਇਹ ਸੰਕੀਰਤਨ ਕਰਾ ਰਿਹਾ ਹੈ। ਇਹ ਸ਼੍ਰੀ ਜੀ ਦਾ ਉਤਸਵ ਹੈ, ਇਹ ਜਨਮ ਦਿਨ ਉਤਸਵ ਹੈ, ਤੇ ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਹੋ, ਪੂਰੀ ਸ਼੍ਰੀ ਜੀ ਨੇ ਕਿਰਪਾ ਬਰਸਾਈ ਹੈ ਔਰ ਸਭ ਨੇ ਰਾਧਾ ਰਾਣੀ ਦੀ ਪ੍ਰਸ਼ਾਦੀ ਅਟੂਟ ਚੱਲ ਰਹੀ ਹੈ ਔਰ ਮਹੱਲਾ ਨਿਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ ਹੈ ਔਰ ਪ੍ਰਸ਼ਾਸਨ ਨੇ ਵੀ ਪੂਰਾ ਸਹਿਯੋਗ ਦਿੱਤਾ ਔਰ ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਨੇ ਪੂਰਾ ਸਹਿਯੋਗ ਦਿੱਤਾ ਹੈ। ਇਹੀ ਮੈਂ ਕਹਿੰਦਾ ਹੂੰਗਾ, ਆਪਣੀ ਸੰਸਥਾ ਵਾਲਿਆਂ ਦਾ ਧੰਨਵਾਦ ਕਰਦਾ ਔਰ ਤੁਹਾਡਾ
ਰਾਧੇ ਰਾਧੇ ਜੀ, ਮੇਰਾ ਨਾਮ ਮਯੰਕ ਜੈਨ ਹੈ ਜੀ। ਮੈਂ ਸਿਲਕੀ ਮਨੀਸ਼ੀ ਜੀ ਦੇ ਇਨਵਾਈਟ ਕੀਤਾ ਜੀ ਮੈਨੂੰ ਮੈਨੂੰ ਇੱਥੇ ਚੰਦਾ ਚੰਦਨ ਨਗਰ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਜੀ। ਰਿਸ਼ੀ ਜੀ ਪਰਿਵਾਰ ਵੱਲੋਂ ਬਰਸਾਨੇ ਤੋਂ ਸਾਰਾ ਪ੍ਰੋਗਰਾਮ ਕਰਾਇਆ ਜੀ। ਸਖੀਆਂ ਆਈਆਂ ਜੀ, ਬਹੁਤ ਅੱਛਾ ਅੱਛਾ ਲੱਗਾ ਜੀ, ਅੱਛਾ ਲੱਗਾ ਜੀ। ਮੇਰੇ ਸਾਂਢੂ ਸ਼ਿਬਲੂ ਗੋਸਵਾਮੀ ਜੀ ਜਿਹੜੇ ਹੈਗੇ ਨੇ, ਉਹ ਇਹਨਾਂ ਦੇ ਕਿਰਪਾ ਨਾਲ ਅਸੀਂ ਇੱਥੇ ਬਹੁਤ ਮੁਬਾਰਕ ਨੇ। ਸਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਵਧੀਆ ਮਨਾਇਆ ਜਾ ਰਿਹਾ ਹੈ ਸ਼ਕਤੀ ਵਿਹਾਰ ਸਾਡੇ ਵੱਲੋਂ ਸਾਰੇ ਪਾ- ਰਿਸ਼ੀ ਜੇਠੀ ਜੀ।
ਕਿਹਦਾ ਕਿਹਦਾ ਧੰਨਵਾਦ ਕਰਨਾ ਚਾਹੋਗੇ?
ਦੇਖੋ ਜੀ, ਤੁਹਾਡੇ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਜੀ, ਜਿਹੜਾ ਤੁਸੀਂ ਇੱਥੇ ਸਾਡਾ ਅੱਗੇ ਤੱਕ ਸਾਨੂੰ ਲੈ ਕੇ ਜਾ ਰਹੇ ਹੋ ਕਿ ਸਾਡਾ ਸਭ ਨੂੰ ਪਤਾ ਲੱਗੇ ਵੀ ਹਾਂ ਕਿ ਰਾਧਾ ਅਸ਼ਟਮੀ ਮਨਾਇਆ ਗਿਆ ਹੈ। ਤੇ ਮੀਡੀਆ ਦਾ ਬਹੁਤ ਵੱਡਾ ਸਹਿਯੋਗ ਹੈ ਸਾਡੇ। ਬੰਟੀ ਭਾਜੀ, ਤੁਹਾਡੀ ਤੁਸੀਂ ਬਹੁਤ ਵਧੀਆ ਸਹਿਯੋਗ ਦੇ ਰਹੇ ਹੋ, ਅੱਛੀ ਗੱਲ ਹੈ।
ਮਹੱਲਾ ਨਿਵਾਸੀ ਨੇ ਤੁਹਾਡੇ ਆਉਣ ਵਾਲੇ ਪ੍ਰੋਗਰਾਮਾਂ ਦਾ ਇੰਤਜ਼ਾਰ ਕਰਦੇ ਨੇ।
ਬਿਲਕੁਲ ਜੀ, ਇੰਤਜ਼ਾਰ ਮੈਨੂੰ ਤਾਂ ਉਹਨਾਂ ਤੇ ਸਾਨੂੰ ਕਹਿ ਕੇ ਗਏ ਨੇ ਕਿ ਬਹੁਤ ਅੱਛਾ ਤੁਸੀਂ ਉਤਸਵ ਮਨਾ ਰਹੇ ਹੋ, ਬਿਲਕੁਲ ਆਰਾਮ ਨਾਲ, ਕੋਈ ਫੈਮਿਲੀ ਵਾਲਾ ਵਾ, ਕੋਈ ਭੀੜ ਭੜੱਕਾ ਨਹੀਂ, ਕੋਈ ਕਰ ਰਹੇ ਕੋਈ ਧੱਕਾ ਨਹੀਂ। ਪ੍ਰਸ਼ਾਦ ਲੰਗਰ ਚੱਲ ਰਿਹਾ, ਅਟੂਟ ਲੰਗਰ ਚੱਲ ਰਿਹਾ, ਅੱਠ ਵਜੇ ਦਾ ਲੰਗਰ ਚੱਲ ਰਿਹਾ, ਬਿਲਕੁਲ ਲੰਗਰ ਦੇਖੋ। ਰਾਧੇ ਰਾਧੇ ਜੀ।